ਮੇਰਾ ਗੁਰਿੰਦਰ ਸਿੰਘ ਜੀ ਜੀ ਸਰ ਤੁਹਾਡੀ ਲਾਟਰੀ ਨਿਕਲੀ ਹੈ દિਵਾਲੀ ਬੰਪਰ ਨਿਕਲਿਆ 1 ਕਰੋੜ ਦਾ ਕੀ ਕਹਿਣਾ ਚਾਹੋਗੇ ਕਿੰਨੀ ਕਿ ਖੁਸ਼ੀ ਹੈ ਪਰਵਾਹ ਨਹੀਂ ਜਿਆਦਾ ਬਿਲਕੁਲ ਵੀਰ ਜੀ ਤੇ ਗੁਰਰਾਮਦਾਸ ਸਾਹਿਬ ਦੀ ਕਿਰਪਾ ਹੈ ਜੀ ਸਾਰੀ ਤੇ ਨਾ ਇਸ ਚੀਜ਼ ਬਾਰੇ ਸੋਚਿਆ ਸੀਗਾ ਜੀ ਤੇ ਨਾ ਇਸ ਚੀਜ਼ ਬਾਰੇ ਪਤਾ ਸੀਗਾ ਜੀ ਤੇ ਨਾ ਕਦੀ ਦੇਖਿਆ ਸੀਗਾ ਜੀ ਇਸੇ ਕਰ ਤੇ ਇਹ ਤਾਂ ਕਹਿ ਲੋ ਕਿ ਪ੍ਰਮਾਤਮਾ ਨੇ ਕੋਈ ਇਦਾਂ ਦਾ ਸਬਾਬ ਬਣਾਣਾ ਤੇ ਜੀ ਮਤਲਬ ਅਸੀਂ ਕੋਈ ਕੰਮ ਕਿਸੇ ਕੰਮ ਕਰਕੇ ਜੀ ਕਹ ਲੋ ਲੁਧਿਆਣੇ ਗਏ ਸੀਗੇ ਜੀ ਤੇ ਜਿਹਦੇ ਕਰਕੇ ਵੀ ਕੋਈ ਸਬਾਬੇਦਾਂ ਦਾ ਬਣਿਆ ਜੀ ਭਈ ਉੱਥੇ ਜਾ ਕੇ ਕੋਈ ਬੇਟੇ ਦੇ ਮਨ ਚ ਇਦਾਂ ਦੀ ਕੋਈ ਗੱਲ ਆਈ ਜੀ ਤੇ ਉਹ ਜਿੱਦ ਪੈ ਗਿਆ ਜੀ ਕਿ ਪਾਪਾ ਮੈਂ ਟਿਕਟਸ ਲੈਣੀਆਂ ਹੀ ਲੈਣੀਆਂ ਜੀ ਤੇ ਜਦੋਂ ਫਿਰ ਇਹਨੂੰ ਟਿਕਟਸ ਲੈ ਕੇ ਦਿੱਤੀਆਂ ਜੀ ਤਾਂ ਉਹ ਕਾਊਂਟਰ ਤੇ ਗਿਆ ਪਾ ਲਾਸਟ ਪੰਜ ਟਿਕਟਸ ਸੀਗੀਆਂ ਦੀ ਤੇ ਇਹਨੇ ਜਦੋਂ ਟਿਕਟਸ ਵਣੀਆਂ ਤਾਂ ਕਹਿੰਦਾ ਪਾਪਾ ਮੈਂ ਸਾਰੀਆਂ ਟਿਕਟਸ ਲੈਣੀਆਂ ਮੈਂ ਇਹਨੂੰ ਕਿਹਾ ਪੁੱਤ ਤੂੰ ਜਿਹੜੀਆਂ ਇੱਕ ਦੋ ਲੈਣੀਆਂ ਪਸੰਦ ਕਰ ਲੈ ਆਪਣੇ ਹਿਸਾਬ ਨਾਲ ਤੇ ਤੂੰ ਲੈ ਲਾ ਕਿੰਨਾ ਨਹੀਂ ਪਪਾ ਮੈਂ ਪੰਜੇ ਲੈਣੀ ਆ ਜੀ ਤੇ ਚਲੋ ਜਿੱਦਾਂ ਕੋ ਰਾਮਦਾਸ ਮਹਾਰਾਜ ਦਾ ਹੁਕਮ ਸੀਗਾ ਜੀ ਅਸੀਂ ਕਿੱਦਾਂ ਉੱਥੇ ਤੱਕਰ ਗਏ ਜੀ ਤੇ ਇਹਨੇ ਉਹ ਟਿਕਟਸ ਲਈਆਂ ਜੀ ਤੇ ਅੱਜ ਉਹ ਤੁਹਾਡੇ ਸਾਹਮਣੇ ਰਿਜ਼ਲਟ ਹੈ ਜੀ ਸਾਰਾ ਕਿਵੇਂ ਸਬਬ ਬਣਿਆ ਬੱਚੇ ਦੇ ਦਿਮਾਗ 'ਚ ਆਇਆ ਹਾਲਾਂਕਿ ਇੱਕ ਟਿਕਟ ਖਰੀਦਣ ਦਾ ਕਿਹਾ ਜਾ ਰਿਹਾ ਸੀ ਤੇ ਬੱਚੇ ਵੱਲੋਂ ਪੰਜੇ ਚੱਕ ਲਈਆਂ ਵੀਰ ਜੀ ਮੈਂ ਬੇਸਿਕਲੀ ਕੋਈ ਫੈਮਲੀ ਦੇ ਪਰਪਸਲ ਲਈ ਗਿਆ ਸੀਗਾ ਉੱਥੇ ਕੋਈ ਥੋੜੀ ਜੀ ਪ੍ਰੋਬਲਮ ਹੋ ਗਈ ਸੀ ਜਿਹਦੇ ਕਰਕੇ ਮੈਨੂੰ ਇੱਕਦਮ ਲੁਧਿਆਣੇ ਜਾਣਾ ਪਿਆ ਜੀ ਤੇ ਮੈਂ ਤਾਂ ਆਪਣੇ ਵਰਕ ਤੇ ਸੀਗਾ ਜੀ ਤੇ ਮੈਨੂੰ ਇਦਾਂ ਦਾ ਕੋਈ ਸੋਚ ਵੀ ਨਹੀਂ ਸੀਗੀ ਕਿ ਅਸੀਂ ਜਾਣਾ ਦੀ ਤੇ ਮੈਨੂੰ ਘਰੋਂ ਫੋਨ ਆਇਆ ਕਿ ਇਦਾਂ ਦਾ ਨਾ ਜੀ ਮਤਲਬ ਮੰਮਾ ਦੇ ਸੱਟ ਲੱਗੀ ਹੈ ਤੇ ਅਸੀਂ ਜਾਣਾ ਦੀ ਹੁਣੇ ਤੇ ਆਪਾਂ ਜਦੋਂ ਨਿਕਲੇ ਆ ਜੀ ਤਾਂ ਮੈਂ ਬੇਟੇ ਨੂੰ ਸਕੂਲੋਂ ਪਿੱਕ ਕੀਤਾ ਸਮਾਂ ਮੈਂ ਇਹਨੂੰ 1 ਘੰਟਾ ਪਹਿਲਾਂ ਉੱਥੋਂ ਰਿਲੀਜ਼ ਕਰਾਇਆ ਕਿ ਪਲੀਜ਼ ਇਹਨੂੰ ਭੇਜ ਦਿਓ ਸਾਨੂੰ ਛੋਟਾ ਜਿਹਾ ਅਰਜੈਂਟ ਕੰਮ ਹੈਗਾ ਤੇ ਅਸੀਂ ਗਏ ਉੱਥੇ ਜੀ ਤੇ ਮਤਲਬ ਆ ਸਭ ਕੁਝ ਜਿਹਦਾ ਤੁਹਾਨੂੰ ਮੈਂ ਦੱਸਿਆ ਜੀ ਤੇ ਇਹ ਪ੍ਰਮਾਤਮਾ ਦੀ ਬਖਸ਼ਿਸ਼ ਜੇ ਜਿੱਦਾਂ ਸਾਨੂੰ ਨੇ ਬਖਸ਼ਿਆ ਦੀ ਸੀ ਨਾ ਦੀ ਪਲੱਸ ਇਹਦੀ ਕਿਸਮਤ ਹੈ ਜਿਹੜੀ ਸਾਨੂੰ ਉੱਥੇ ਤੱਕਰ ਲੈ ਕੇ ਗਈ ਹੈ ਜੀ ਸਰ ਬੱਚੇ ਰੱਬ ਰੂਪ ਹੀ ਹੁੰਦੇ ਨੇ ਤਾਂ ਇਹ ਗੱਲ ਸੱਚ ਵੀ ਹੋਈ ਆ ਜੋ ਬੱਚੇ ਦੇ ਮੂੰਹੋਂ ਨਿਕਲਿਆ ਸੀ ਉਹ ਤੋਂ ਸੇ ਵੀ ਫੁੱਲਫਿਲ ਕੀਤਾ ਪੂਰਾ ਕੀਤਾ ਕੀ ਸੁਨੇਹਾ ਦੇਣਾ ਚਾਹੋਗੇ ਦੇਖੋ ਅਵੀਰ ਜੀ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਜੀ ਇਹ ਪਰਮਾਤਮਾ ਦੀ ਦੇਣ ਹੈ ਜੀ ਪਰਮਾਤਮਾ ਕਿਦਾਂ ਭਾਵੇਂ ਉਹ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ ਜੀ ਦੇਖੋ ਇਹ ਤਾਂ ਮਤਲਬ ਪਰਮਾਤਮਾ ਦੇ ਹੱਥ ਦੀ ਚੀਜ਼ ਹੈ ਜੀ ਸਾਰੀ ਤੇ ਜਿਹੜਾ ਜਿਹੜਾ ਕਹਿ ਲੋ ਇਨਸਾਨ ਜਾਂ ਜਿਹੜੀ ਰੂਹ ਪਰਮਾਤਮਾ ਦੁਨੀਆ ਚ ਆਂਂਦੇ ਪਈਦਾ ਹੈ ਦੀ ਉਹ ਆਪਣੀ ਕਿਸਮਤ ਆਪ ਲਿਖਾ ਕੇ ਲਿਆਉਂਦਾ ਭਾਵੇਂ ਉਹ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ ਤੇ ਜਿਹੜੇ ਬੱਚੇ ਆ ਉਹ ਸਾਰੇ ਇੱਕ ਬਰਾਬਰ ਹੈ ਦੀ ਮਤਲਬ ਅੱਜ ਇਸ ਬੱਚੇ ਦੀ ਕਿਸਮਤ ਨਾਲ ਮੇਰੀ ਉਹ ਕਿੰਨੀਆਂ ਚੀਜ਼ਾਂ ਚੇਂਜ ਹੋਈਆਂ ਆ ਦੀ ਉਹ ਸਭ ਪਰਮਾਤਮਾ ਦੀ ਦੇਣ ਆ ਦੀ ਗੁਰੂ ਅਮਰਦਾਸ ਮਹਾਰਾਜ ਦੀ ਕਿਰਪਾ ਹੈ ਦੀ ਤੇ ਇਸ ਲਈ ਮੈਂ ਤਾਂ ਇਹੀ ਕਹੂੰਗਾ ਦੀ ਕਿ ਬੱਚੇ ਵਾਕੇ ਰੱਬ ਰੂਪ ਹੁੰਦੇ ਆ ਦੀ ਤੇ ਪਰਮਾਤਮਾ ਇਹਨਾਂ ਚ ਵੱਸਦਾ ਹੈ ਜੀ